ਦਸਵੇਂ ਪਾਤਸ਼ਾਹ ਦੇ ਟਾਈਮ ਇੱਕ ਸਤਸੰਗੀ ਆਸਾ ਸਿੰਘ ਮਹਾਰਾਜ ਦਾ ਲਿਖਾਰੀ ਸੀ। ਉਸ ਨੇ ਸਤ ਸੰਗਤ ਜੀ ਇੱਕ ਬ੍ਰਾਹਮਣ ਨੂੰ 500 ਰੁਪਈਆ ਦਾਨ ਲਿਖ ਦਿੱਤਾ। ਬ੍ਰਾਹਮਣ ਸੀ, ਉਹਦੇ ਵਿਚਾਰੇ ਗਰੀਬ ਦੀ ਲੜਕੀ ਵਿਆਹੁਣ ਵਾਲੀ ਆ ਗਿਆ। ਆ ਕੇ ਕਹਿੰਦਾ ਵੀ ਤੂੰ ਗੁਰੂ ਕਾ ਲਿਖਾਰੀ ਐ, ਮਹਾਰਾਜ ਕੋਲੇ ਮੈਂ ਬੇਨਤੀ ਕਰ ਲੂੰ, ਪਰ ਤੂੰ ਹੀ ਮੇਰੇ ਤੇ ਪੂਰੀ ਕਰ ਦੇ ਇੱਛਾ ਮੇਰੀ। ਮਾੜੇ ਕੰਮ ਕਰਨ ਨੂੰ ਤਾਂ ਨਹੀਂ ਤੈਨੂੰ ਮਹਾਰਾਜ ਰੋਕਦੇ ਨੇ, ਚੰਗੇ ਨੂੰ ਤਾਂ ਨਹੀਂ ਰੋਕਦੇ। ਤੂੰ ਮੈਨੂੰ ਦਾਨ ਹੀ ਦੇ ਦੇ, ਤੂੰ ਖਜ਼ਾਨਚੀ ਆਂ ਨਾ ਲਿਖਾਰੀ ਆ ਗੁਰੂ ਕਾ। ਕਹਿੰਦੇ ਕਿਉਂ ਬ੍ਰਾਹਮਣ ਤੂੰ ਤੰਗ ਹੈ? ਕਹਿੰਦਾ ਹਾਂ ਮੈਂ ਗਰੀਬ ਹਾਂ, ਮੈਂ ਆਪਣੀ ਲੜਕੀ ਵਿਆਹੁਣੀ ਹੈ। ਆਸਾ ਸਿੰਘ ਨੇ ਸੋਚਿਆ ਵੀ ਮਹਾਰਾਜ ਦਾ ਹੁਕਮ ਤਾਂ ਹੈ ਕਿ ਗੁਰੂ ਕਾ ਖਜ਼ਾਨਾ ਗਰੀਬਾਂ ਵਾਸਤੇ ਹੀ ਆ, ਵੰਡਣਾ ਹੀ ਹੈ, ਦਇਆ ਹੀ ਕਰਨੀ ਹੈ, ਮਹਾਰਾਜ ਕਿਹੜਾ ਮੈਨੂੰ ਕੁਝ ਕਹਿਣ ਲੱਗੇ ਨੇ। ਇਹਨੇ ਸਤ ਸੰਗਤ ਜੀ 500 ਦੀ ਥੈਲੀ ਚੱਕ ਕੇ ਬਾਹਮਣ ਨੂੰ ਦੇਤੀ ਤੇ ਉੱਥੇ ਲਿਖ ਦਿੱਤਾ ਬਈ 500 ਦਿੱਤਾ ਦਾਨ ਗੁਰੂ ਘਰ ਵੱਲੋਂ। ਉਧਰ ਸਤ ਸੰਗਤ ਜੀ ਬ੍ਰਾਹਮਣ ਤਾਂ ਚਲਿਆ ਗਿਆ, ਲੜਕੀ ਵਿਆਹ ਲਈ ਮੌਜ ਨਾਲ ਬੜੀਆਂ ਖੁਸ਼ੀਆਂ ਮਾਣੀਆਂ, ਧੰਨਵਾਦ ਕੀਤਾ ਗੁਰੂ ਘਰ ਦਾ। ਸਤਿਗੁਰੂ ਜੀ ਲੱਗੇ ਸਿੱਖ ਨੂੰ ਪਰਖਣ। ਮਹਾਰਾਜ ਅੰਤਰਜਾਮੀ ਨੇ ਜਦੇ ਹੀ ਲਿਖਾਰੀ ਬੁਲਾ ਲਿਆ। ਸਤ ਸੰਗਤ ਜੀ ਕਹਿੰਦੇ ਆਸਾ ਸਿਆਂ ਕਿਵੇਂ ਆ ਭਾਈ ਖਰਚ ਤੇ ਆਮਦਨ, ਦਿਖਾ ਤਾਂ ਸੁਣਾ ਸਾਨੂੰ। ਜਦੋਂ ਸਤ ਸੰਗਤ ਜੀ ਸੁਣਾਉਂਦੇ ਨੇ, ਲਿਸਟ ਸੁਣਾਇਆ, 500 ਦਾਨ ਦਿੱਤਾ। ਕਹਿੰਦੇ ਇਹ ਕਿਹਨੂੰ ਪੁੱਛ ਕੇ ਦਿੱਤਾ? ਮਹਾਰਾਜ ਕਹਿੰਦੇ 500 ਤਾਂ ਸਤ ਸੰਗਤ ਜੀ 5 ਲੱਖ ਵਰਗਾ ਸੀ ਸਸਤ ਵਿੱਚ ਉਦੋਂ। ਕਹਿੰਦਾ ਜੀ ਤੁਹਾਡਾ ਹੁਕਮ ਹੈ ਦਇਆ ਕਰਨੀ, ਕੋਈ ਬ੍ਰਾਹਮਣ ਗਰੀਬ ਸੀ, ਉਹਦੀ ਲੜਕੀ ਵਿਆਹੁਣੀ ਸੀ, ਮੈਂ ਦਾਨ ਦੇ ਬੈਠਾ। ਕਹਿੰਦੇ ਭਰ ਫਿਰ ਸਾਡੀ ਕੀ ਜ਼ਿੰਮੇਵਾਰੀ ਹੈ ਉਹਦੀ ਕੁੜੀ ਦੀ, ਲਿਆ ਫਿਰ ਜਾ ਬਾਹਮਣ ਤੋਂ ਲੈ ਕੇ ਦੇ, ਇਹ ਸਿੱਖਾਂ ਦਾ ਕਿਰਤ ਕੀਤੀ ਹੋਈ ਮਿਹਨਤ ਨਾਲ ਸਾਡੇ ਘਰ ਧਨ ਆਇਆ ਹੋਇਆ, ਸਾਡੇ ਪੁੱਤਾਂ ਧੀਆਂ ਦਾ ਧਨ ਕਿਤੇ ਬਾਹਮਣਾਂ ਵਾਸਤੇ ਹੈ, ਲਿਆ ਭਰ ਆਪਦੇ ਪੱਲਿਓਂ। ਹੁਣ ਜਦ ਹੀ ਸਤਸੰਗ ਜੀ ਡਰ ਗਿਆ ਵੀ ਹੁਣ ਮੈਂ ਕੀ ਕਰਾਂ। ਰਾਤ ਨੂੰ ਚੋਰੀ ਨੱਠ ਗਿਆ। ਹੁਣ 500 ਤਾਂ ਦਿੱਤਾ ਨਹੀਂ ਸੀ ਜਾਣਾ, ਘਰ-ਬਾਰ ਸਾਰਾ ਵਿਕ ਜਾਣਾ ਸੀ। ਜਦੋਂ ਨੱਠ ਗਿਆ ਸਤ ਸੰਗਤ ਜੀ, ਹੁਣ ਮਹਾਰਾਜ ਵੀ ਚੁੱਪ ਹੋ ਰਹੇ ਵੀ ਚਲੋ ਸਿੱਖ ਤਾਂ ਖਿਸਕ ਗਿਆ, ਕਸਵੱਟੀ ਝੱਲੀ ਨਹੀਂ। ਜਾ ਕੇ ਹੁਣ ਸਤ ਸੰਗਤ ਜੀ ਗੁਜ਼ਾਰਾ ਤਾਂ ਕਰਨਾ ਸੀ, ਜਾ ਕੇ ਚੱਕ ਲਈ ਪੰਜਾਲੀ ਹਲ, ਖੇਤੀ ਕਰਨ ਲੱਗ ਗਿਆ ਪਿੰਡ 'ਚ। ਲਿਖਾਰੀ ਲਖੂਰੀ ਪੁਣਾ ਸਾਰਾ ਭੁੱਲ ਗਿਆ। ਜਦੋਂ ਕੁਝ ਸਮਾਂ ਹੋਇਆ, ਖਰ 6 ਮਹੀਨੇ ਲੰਘੇ, ਸਤਿਗੁਰੂ ਜੀ ਕਹਿੰਦੇ ਭਾਈ ਆਸਾ ਸਿਉਂ ਮੁੜ ਕੇ ਹੀ ਨਹੀਂ ਆਇਆ, ਨਾ ਸਾਨੂੰ ਦੱਸ ਕੇ ਗਿਆ, ਕਾਰਨ ਕੀ ਹੋਇਆ? ਬੜਾ ਗੁਰਮੁਖ ਸਿੱਖ ਸੀ, ਸੇਵਾ ਕਰਦਾ ਸੀ ਲਿਖਤ ਦੀ। ਉਸ ਵੇਲੇ ਸਤ ਸੰਗਤ ਜੀ ਸਿੱਖ ਭੇਜਿਆ, ਕਹਿੰਦੇ ਮਹਾਰਾਜ ਉਹ ਤਾਂ ਪਿੰਡ ਹੋਣਾ। ਜਦੋਂ ਪਿੰਡੋਂ ਲੈਣ ਗਿਆ ਸਤ ਸੰਗਤ ਜੀ, ਉਸ ਵੇਲੇ ਲਿਖ ਦਿੱਤੀਆਂ ਪੰਕਤੀਆਂ ਦੋ। ਸਿੱਖ ਨੂੰ ਕਹਿੰਦਾ ਲੈ ਜਾ, ਮੈਂ ਨਹੀਂ ਜਾਣਾ ਮਹਾਰਾਜ ਕੋਲੇ, ਮੇਰੇ ਕੋਲੋਂ ਨਹੀਂ 500 ਦਿੱਤਾ ਜਾਣਾ। ਕੀ ਲਿਖਿਆ? ਜਬ ਤੇ ਪ੍ਰਭ ਹਮ ਵਿਛਰੇ ਕੀਓ ਕਿਰਸ ਕੋ ਠਾਟ, ਬੈਲਨ ਕੀ ਸੰਗਤ ਕਰੈ ਭਏ ਜਾਟ ਕੇ ਜਾਟ। ਮਹਾਰਾਜ ਜਦੋਂ ਦੇ ਮੈਂ ਤੁਹਾਡੇ ਤੋਂ ਵਿਛੜਿਆ, ਮੈਂ ਖੇਤੀ ਸ਼ੁਰੂ ਕਰ ਲਈ ਪਿੰਡ ਆ ਕੇ। ਅੱਗੇ ਤਾਂ ਮੈਂ ਕਰਦਾ ਸੀ ਤੁਹਾਡੀ ਸੰਗਤ, ਹੁਣ ਮੈਂ ਬਲਦਾਂ ਦੀ ਸੰਗਤ ਕਰਦਾ। ਹੁਣ ਤਾਂ ਮੈਂ ਜੱਟ ਦਾ ਜੱਟ ਹੀ ਆ ਮਹਾਰਾਜ, ਮੈਂ ਨਹੀਂ ਆਉਣਾ। ਪਤਾ ਵੀ ਪੈਸੇ ਤਾਰਨੇ ਪੈਣਗੇ। ਉਹ ਸਿੱਖ ਮੁੜਿਆ ਆਇਆ। ਮਹਾਰਾਜ ਨੇ ਜਦੋਂ ਸ਼ਲੋਕ ਸੁਣਿਆ ਉਸ ਦਾ ਬੜੇ ਪ੍ਰਸੰਨ ਹੋਏ। ਸਤਿਗੁਰੂ ਜੀ ਨੂੰ ਫੇਰ ਸਿੱਖ ਨੇ ਭੇਜ, ਮਹਾਰਾਜ ਨੇ ਸਿੱਖ ਨੂੰ ਭੇਜਿਆ। ਕਹਿੰਦੇ ਭਾਈ ਕਿਵੇਂ ਕਰ, ਉਹਨੂੰ ਲਿਆ, ਉਹਨੂੰ ਕਹਿ ਤੇਰੇ ਨਾਲ ਕੋਈ ਹਿਸਾਬ ਕਿਤਾਬ ਨਹੀਂ। ਮਾਂ ਪੁੱਤ ਦਾ ਕੀ ਹਿਸਾਬ ਕਿਤਾਬ ਹੁੰਦਾ, ਭੈਣਾਂ ਭਰਾਵਾਂ ਦਾ ਆਪਸ ਵਿੱਚ ਹੀ ਹਿਸਾਬ ਕਿਤਾਬ ਹੋ ਜਾਂਦਾ ਹੈ, ਲੇਕਿਨ ਮਾਂ ਬਾਪ ਨਹੀਂ ਕਦੇ ਵੀ ਪੁੱਤ ਧੀ ਤੋਂ ਲੇਖਾ ਮੰਗਦੇ, ਦੇਣਾ ਹੀ ਦੇਣਾ ਹੈ। ਜਾ ਬੁਲਾ ਕੇ ਲਿਆ। ਜਦੋਂ ਸਤਸੰਗ ਜੀ ਆ ਗਿਆ, ਮਹਾਰਾਜ ਕਹਿੰਦੇ ਆਸਾ ਸਿਆਂ ਤੂੰ ਭਾਈ ਚਲਿਆ ਗਿਆ, ਕੀ ਤੇਰਾ ਜਾਣ ਨੂੰ ਜੀ ਕੀਤਾ, ਸਾਡੇ ਨਾਲ ਤੇਰਾ ਇੰਨਾ ਹੀ ਪ੍ਰੇਮ ਹੈ? ਕਹਿੰਦਾ ਮਹਾਰਾਜ ਮੈਂ ਡਰ ਗਿਆ, ਮੈਂ ਹੁਣ ਪੈਸੇ ਹੁਣ ਵੀ ਨਹੀਂ ਦੇ ਸਕਦਾ। ਕਹਿੰਦੇ ਪੈਸੇ ਨਹੀਂ ਤੇਰੇ ਕੋਲੋਂ ਮੰਗਦੇ, ਪਿਤਾ ਪੁੱਤਰ ਦਾ ਕੋਈ ਹਿਸਾਬ ਨਹੀਂ ਹੁੰਦਾ, ਪਰ ਤੂੰ ਦੱਸ ਸਾਨੂੰ ਪੁੱਛ ਤਾਂ ਲੈਂਦਾ। ਕਹਿੰਦਾ ਮਹਾਰਾਜ ਮੈਂ ਪੁੱਛਦਾ ਕੀ, ਜਿਹੜੀ ਕਲਮ ਤੁਸੀਂ ਮੇਰੇ ਹੱਥ 'ਚ ਫੜਾਈ ਹੈ ਨਾ, ਇਹ ਮੈਨੂੰ ਤਾਨਾ ਮਾਰਦੀ ਹੈ। ਕਹਿੰਦੀ ਹੈ ਕਿ ਤੂੰ ਮੇਰਾ ਕਾਲਾ ਮੂੰਹ ਘੜੀ ਘੜੀ ਕਰਦਾ, ਛਾਤੀ ਮੇਰੀ ਪਾੜ ਦਿੱਤੀ, ਰੋਂਦੀ ਰੋਂਦੀ ਮੈਂ ਲਿਖਦੀ ਰਹਿੰਦੀ ਐ। ਜੇ ਤੂੰ ਦੱਦਾ ਅੱਖਰ ਨਾ ਮੇਰੇ ਨਾਲ ਲਿਖਿਆ, ਮੈਂ ਤੇਰਾ ਪਰਲੋਕ ਵਿੱਚ ਕਾਲਾ ਮੂੰਹ ਕਰੂੰਗੀ। ਮੈਂ ਤਾਂ ਜੀ ਕਲਮ ਤੋਂ ਹੀ ਸਿੱਖਿਆ ਮਿਲੀ ਹੋਈ ਹੈ। ਜਦੋਂ ਖਾਲਸਾ ਜੀ ਚੰਗੇ ਭਾਗ ਜਾਗ ਪੈਣ ਤਾਂ ਕੰਧਾਂ ਵੀ ਸਿੱਖਿਆ ਦੇਣ ਲੱਗ ਜਾਂਦੀਆਂ ਨੇ। ਗੁਰੂ ਦੀ ਸਿੱਖਿਆ ਤਾਂ ਬਹੁਤ ਹੀ ਅਮੋਲਕ ਹੈ। ਕਹਿੰਦਾ ਜੀ ਆ ਜਿਹੜੀ ਮੇਰੇ ਹੱਥ 'ਚ ਤੁਸੀਂ ਕਲਮ ਫੜਾਈ ਹੈ, ਅੱਗੇ ਸਤਸੰਗ ਜੀ ਸਿਆਣੇ ਬਜ਼ੁਰਗ ਤਾਂ ਜਾਣਦੇ ਨੇ, ਆਪਣੇ ਮੁਨਸ਼ੀ ਮਾਸਟਰ ਬੱਚਿਆਂ ਨੂੰ ਕਲਮਾਂ ਘੜ ਘੜ ਦਿੰਦੇ ਹੁੰਦੇ ਸੀ। ਉਹ ਚਾਕੂ ਦੇ ਨਾਲ ਜਿੰਨਾ ਚਿਰ ਨਾ ਪਾੜਨ ਮੂਹਰੇ, ਓਨਾ ਚਿਰ ਲਿਖਦੀ ਨਹੀਂ ਸੀ ਉਹ। ਅੱਜ ਕੱਲ੍ਹ ਪੈਨ ਪੁੰਨ ਤਾਂ ਹੋਰ ਤਰ੍ਹਾਂ ਦੇ ਚੱਲ ਪਏ, ਪਹਿਲਾਂ ਵੀ ਨਿੱਬਾਂ ਆਦਿਕ ਹੁੰਦੀਆਂ ਸੀ, ਉਹਨਾਂ ਦੇ ਵਿੱਚ ਵੀ ਪਾੜਾ ਹੁੰਦਾ ਸੀ ਤਾਂ ਉਹ ਲਿਖਦੀਆਂ ਸੀ। ਕਹਿੰਦਾ ਮਹਾਰਾਜ ਮੇਰੀ ਕਲਮ ਹੱਥ 'ਚ ਫੜੀ ਹੋਈ ਮੈਨੂੰ ਇਹ ਸਿੱਖਿਆ ਦਿੰਦੀ ਹੈ ਕਿ ਉਹ ਕਾਲਾ ਮੂੰਹ ਤਾਂ ਲਿਖਾਰੀ ਹੋਈ ਕਰਦਾ ਨਾ ਕਲਮ ਦਾ, ਘੜੀ ਘੜੀ ਡੋਕਾ ਲਾ ਕੇ ਜਾਂ ਸਿਆਹੀ ਦੇ ਨਾਲ। ਇਹ ਜੀ ਕਹਿੰਦੀ ਹੈ ਬਈ ਜੇ ਤੂੰ ਦੱਦਾ ਅੱਖਰ ਨਾ ਮੇਰੇ ਨਾਲ ਲਿਖਿਆ ਦਾਨ ਦਾ, ਦੱਦਾ ਦਿਆ ਕਈ ਪਾਈਏ ਤਾਂ ਵੀ ਦੱਦਾ ਲਿਖਣਾ ਪੈਂਦਾ, ਜੇ ਦਾਨ ਲਿਖਣਾ ਹੋਵੇ ਫੇਰ ਵੀ ਦੱਦਾ ਹੀ ਲਿਖਣਾ ਪੈਂਦਾ। ਮੈਂ ਜੀ ਤਾਂ ਲਿਖਿਆ ਵੀ ਦਾਨ ਦਿੱਤਾ ਬ੍ਰਾਹਮਣ ਨੂੰ ਦਇਆ ਧਾਰ ਕੇ।
ਇਹ ਕਲਮ ਨੇ ਮੈਨੂੰ ਮਿਹਣਾ ਮਾਰਿਆ ਸੀ ਵੀ ਮੈਂ ਤੇਰਾ ਕਾਲਾ ਮੂੰਹ ਪਰਲੋਕ ਚ ਕਰੂੰ, ਮੈਂ ਕੀ ਕਸੂਰ ਕੀਤਾ, ਤੂੰ ਮੇਰਾ ਘੜੀ ਘੜੀ ਕਾਲਾ ਮੂੰਹ ਕਰਦਾ, ਮੈਂ ਕੋਈ ਪਾਪ ਕਰ ਬੈਠੀ? ਮੈਂ ਤੈਨੂੰ ਮਾਫ ਕਰ ਸਕਦੀ ਹਾਂ, ਤੂੰ ਕਾਲਾ ਮੂੰਹ ਮੇਰੀ ਬਿਨ ਕਸੂਰੀ ਦਾ ਮੇਰਾ ਮੂੰਹ ਕਾਲਾ ਕਰਦਾ, ਜੇ ਤੂੰ ਮੇਰੇ ਨਾਲ ਦੱਦਾ ਲਿਖਦਾ ਰਹੇ। ਸਤਿਗੁਰੂ ਜੀ ਬਹੁਤ ਹੀ ਪ੍ਰਸੰਨ ਹੋਏ ਖਾਲਸਾ ਜੀ ਆਸਾ ਸਿੰਘ ਤੇ। ਇਸੇ ਤਰ੍ਹਾਂ ਖਾਲਸਾ ਜੀ ਲਿਖਣ ਵਾਲੇ ਤਾਂ ਮਸਤਕ ਦੇ ਉੱਤੇ ਲੇਖ ਪਰਮੇਸ਼ਰ ਹੀ ਹੈ। ਭਾਵੇਂ ਧਰਮ ਰਾਜੇ ਵਰਗੇ ਬਹੀਆਂ ਲਈ ਬੈਠੇ ਨੇ ਜੀਵਾਂ ਦਾ ਹਿਸਾਬ ਕਰਦੇ, ਪਰ ਉਹ ਵੀ ਡਰਦਾ ਸਤਸੰਗ ਜੀ ਧਰਮ ਰਾਜਾ ਕਿ ਮੇਰੇ ਤੋਂ ਕਿਤੇ ਹਿਸਾਬ ਕਿਤਾਬ ਜੇ ਗਲਤ ਲਿਖਿਆ ਗਿਆ ਮੈਂ ਦੇਣਦਾਰ ਹੂੰ।